ਕੁੜੀ ਕੋ ਜਾਣ ਨੂੰ ਤੂੰ ਤਿਆਰ ਤੇ ਹੋਈ ਆ, ਜੇ ਰਾਤ ਬਰਾਤੇ ਉੱਥੇ ਬੀਪੀ ਵੱਧ ਗਿਆ ਤੇ ਜਵਾਈ ਤੇਰੇ ਦੀ ਤਾਂ ਏਡੀ ਜ਼ਬਾਨ ਵਾ, ਉਹਨੇ ਕਹਿਣਾ ਬਿਮਾਰ ਹੋਈ ਆ ਤੇ ਐਨੂੰ ਘਲਤਾ ਵਾ।
ਮੈਂ ਰਮਨ ਕੱਲ ਹਾਂ ਗੱਲ ਕਹਿਣ ਲੱਗਾ ਸੀ, ਫਿਰ ਮੈਂ ਕਿਹਾ ਇਹਨੇ ਕਹਿਣਾ ਮੈਂ ਕੁੜੀ ਕੋ ਤਿਆਰ ਹੋਈ ਆ, ਇਹ ਮੈਨੂੰ ਜਾਣ ਨਹੀਂ ਦਿੰਦਾ।
ਗੱਲ ਜਾਣਦੀ ਨੀਗੀ, ਸਾਡਾ ਕਹਿਣ ਦਾ ਫਰਜ਼ ਵਾ। ਇੱਕ ਵਾਰ ਦੱਸ ਦਈਏ ਵੀ ਕੱਲ ਨੂੰ ਸਾਡੇ ਸਿਰ ਤੇ ਗੱਲ ਨਾ ਆਵੇ ਵੀ ਬਿਮਾਰ ਨੂੰ ਐਨੂੰ।
ਦੱਸੋ ਕਿਹੜੀ ਸਲਾਹ ਕਰਨੀ ਹੈ?
ਸਲਾਹ ਕਾਹਦੀ ਕਰਨੀ ਆ, ਤੇਰੀ ਦਾਦੀ ਨਾ ਭੂਆ ਕੋ ਤਿਆਰ ਹੋਈ ਆ ਵੀ ਮੈਂ ਭੂਆ ਕੋ ਜਾਣਾ ਵਾ। ਅਜੇ ਉਹਨੂੰ ਦਈ ਗਈ ਨੂੰ ਦਿਨ ਕਿਹੜੇ ਹੋਏ ਆ, ਦਸ ਪੰਦਰਾਂ ਦਿਨ ਹੋਏ ਆ, ਤੇ ਕਹਿਣ ਡਈ ਮੇਰਾ ਜੀ ਕਰਨ ਡਿਆ ਮਿਲਣ ਨੂੰ। ਤੇ ਪਿਓ ਤੇਰੇ ਨੇ ਤੇ ਜਵਾਬ ਦੇ ਦਿੱਤਾ ਵੀ ਮੇਰਾ ਟਾਈਮ ਨੀ ਗਾ ਹੈਗਾ, ਮੇਰੇ ਕੋ ਨਹੀਂ ਜਾਇਆ ਜਾਣਾ।
ਹੂੰ।
ਤੇ ਆਂਦੀ ਵੀ ਮੈਨੂੰ ਬੱਸੇ ਬਾਲ ਦੋ।
ਤੇ ਮੈਂ ਆਖਣ ਡਈ ਹਾਂ ਵੀ ਸੋਨਾ ਜਾਊ ਮੇਰੇ ਨਾਲ?
ਮੇਰੇ ਨਾਲ ਤਾਂ ਮੰਮੀ ਜੀ ਉਹਨਾਂ ਦੀ ਗੱਲ ਨਹੀਂ ਹੋਈ, ਤੁਸੀਂ ਨੀ ਉਹਨਾਂ ਨੂੰ ਕਿਹਾ?
ਹੂੰ। ਮੈਂ ਕਿਹਾ ਤੇ ਹੈਗਾ ਸੀ, ਆਂਦਾ ਸੀ ਵੇਖਣਾ ਵਾ ਜੇ ਟਾਈਮ ਹੋਇਆ ਤੇ ਫਿਰ ਚੱਲ ਜਾਂਗਾ, ਜੇ ਨਹੀਂ ਅਵਲ ਤੇ ਮੇਰਾ ਟਾਈਮ ਹੀ ਨਹੀਂਗਾ ਹੈਗਾ। ਤੇ ਮੈਂ ਕਿਹਾ ਸ਼ਾਇਦ ਤੇਰੇ ਨਾਲ ਗੱਲ ਕੀਤੀ ਹੋਵੇ।
ਨਹੀਂ ਨਹੀਂ, ਮੇਰੇ ਨਾਲ ਨਹੀਂ ਗੱਲ ਕੀਤੀ।
ਹਾਂ।
ਸਵੇਰ ਦੇ ਤਾਂ ਸਗੋਂ ਸ਼ਹਿਰ ਗਏ ਸੀ ਤੇ ਸਾਰੀ ਦੁਪਹਿਰ ਉਹਨਾਂ ਦੀ ਤੁਹਾਡੇ।